ਇੱਕ ਆਪੇ ਬਣਾਏ ਜੁਗਾੜੂ ਰੇਹੜੇ ਰਾਹੀਂ 25 ਗੱਟੇ ਕਣਕ ਦੇ ਲਿਜਾ ਰਹੇ ਵਿਅਕਤੀ ਦੀ ਵੀਡੀਓ ਆਈ ਸਾਹਮਣੇ। ਮੈਂ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਂ ਸੰਬੰਧਿਤ ਪੁਲਿਸ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿੰਨੇ ਵੀ ਇਹ ਜੁਗਾੜੂ ਰੇਹੜੇ ਆ, ਮੋਟਰਸਾਈਕਲ ਅੱਗੇ ਇਹਨਾਂ ਦੇ ਫਿੱਟ ਕੀਤੇ ਆ, ਇਹਨਾਂ ਦੇ ਬਾਰੇ 'ਚ ਅੱਜ ਤਾਈਂ ਵੀ ਕੋਈ ਜਾਣਕਾਰੀ ਪੁਲਿਸ ਨੇ ਨਹੀਂ ਦਿੱਤੀ ਵੀ ਇਹਦੇ ਕਾਗਜ਼ ਪੱਤਰ ਪੂਰੇ ਪਾਏ ਗਏ ਸੀ ਤੇ ਇਹਦੇ ਕਾਗਜ਼ ਹੈ ਨਹੀਂ ਗੇ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ 50% ਜਿਹੜੇ ਲੋਕ ਆ, ਇਹ ਕਬਾੜ ਚੋਂ ਲੈ ਕੇ ਬਿਨਾਂ ਕਾਗਜ਼ ਕਾਪੀਆਂ ਤੋਂ ਇਹ ਮੋਟਰਸਾਈਕਲ ਜਿਹੜੇ ਉਹਨਾਂ ਪਿੱਛੇ ਜੁਗਾੜੂ ਰੇਹੜੇ ਜੋੜ ਕੇ ਤੇ ਜਿਨ੍ਹਾਂ ਨੇ ਕਰਜ਼ੇ ਚੁੱਕ ਚੁੱਕ ਕੇ ਆਪ ਹੋਰ ਵਹੀਕਲ ਬਣਾਏ ਆ, ਉਹਨਾਂ ਦੇ ਬੱਚੇ ਭੁੱਖੇ ਮਰਨ ਲਈ ਇਹ ਮਜਬੂਰ ਕਰ ਰਹੇ ਆ, ਕਿਉਂਕਿ ਜਿੱਥੇ ਦੋ ਗੱਟਿਆਂ ਤੱਕ ਦਾ, ਤਿੰਨ ਗੱਟਿਆਂ ਤੱਕ ਦਾ ਸੀਗਾ ਸਿਸਟਮ ਲੈ ਕੇ ਜਾਣ ਦਾ, ਉੱਥੇ 25-25 ਗੱਟੇ ਲਿਜਾਣ ਲੱਗ ਗਏ। ਫਿਰ ਬਾਕੀ ਜਿਹੜੇ ਲੋਕ ਹੋਰ ਵਹੀਕਲ ਕਿਰਾਇਆ ਵਾਹ ਕੇ, ਆਟੋ, ਛੋਟਾ ਹਾਥੀ ਜਾਂ ਜਿੰਨੇ ਲੋਕ ਆ, ਕਿ ਇਹ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਜਿਹੜੀ ਉਹ ਰੁਜ਼ਗਾਰ ਮੁਹੱਈਆ ਕੀਤਾ ਜਾਵੇਗਾ ਜਾਂ ਉਹ ਕਰ ਸਕਣਗੇ ਜਾਂ ਸਰਕਾਰ ਕਰਵਾਵੇਗੀ, ਜਿਹਨੇ ਕੱਲ੍ਹ ਨੂੰ ਕਿਸ਼ਤਾਂ ਲੈਣੀਆਂ ਦਿੱਤੇ ਹੋਏ ਵਹੀਕਲਾਂ ਦੀਆਂ। ਪਰ ਜਿੱਥੇ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਦੇ ਰੋਕਣ ਦੇ ਬਾਵਜੂਦ ਵੀ ਜਿਹੜੀ ਪੰਜਾਬ ਦੀ ਪੁਲਿਸ ਆ, ਉਹ ਇਸ ਪਾਸੇ ਵੱਲ ਧਿਆਨ ਨਹੀਂ ਦੇ ਰਹੀ। ਚਲੋ, ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਨੀ ਕਰਨੀ ਆ, ਪਰ ਲੋਕਾਂ ਦੀ ਜਿਹੜੀ ਚੁਣੀ ਹੋਈ ਸਰਕਾਰ ਹੁੰਦੀ ਆ, ਲੋਕਾਂ ਦੀ ਜਿਹੜਾ ਸਿਸਟਮ ਆ, ਲੋਕਾਂ ਦੀ ਸੁਣਵਾਈ ਕੀਤੀ ਜਾਵੇ। ਤੇ ਇਹ ਇਹਨਾਂ ਦੀਆਂ ਜਿਹੜੀਆਂ ਕਾਪੀਆਂ ਹੈਗੀਆਂ, ਜਿੰਨੇ ਮੋਟਰਸਾਈਕਲ ਵਹੀਕਲ ਆ, ਇਹਨਾਂ ਦਾ ਕੋਈ ਕਿਉਂ ਨਹੀਂ ਸਿਸਟਮ ਬਣਾਇਆ ਜਾਂਦਾ, ਜਿਹੜੇ ਕਿ ਹਾਦਸਿਆਂ ਦਾ ਕਾਰਨ ਬਣਦੇ ਆ? ਲੋੜ ਤੋਂ ਵੱਧ ਸ਼ਤੀਰੀਆਂ ਗਾਡਰਾਂ ਤੱਕ ਲੱਦ ਕੇ ਉਹਨਾਂ ਦੇ ਉੱਪਰ ਇੱਧਰ ਉੱਧਰ ਲਿਜਾਏ ਜਾਂਦੇ ਆ, ਬੇਕਸੂਰ ਲੋਕ ਉੱਥੇ ਐਕਸੀਡੈਂਟਾਂ ਦੇ ਵਿੱਚ ਨੁਕਸਾਨੇ ਜਾਂਦੇ ਆ, ਮਾਰੇ ਜਾਂਦੇ ਆ। ਤੇ ਦੂਸਰੇ ਪਾਸੇ ਇਹਨਾਂ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੋਈ ਜ਼ਿੰਮੇਵਾਰੀ ਨਹੀਂ ਸੰਭਾਲਦਾ। ਇਹ ਖਾਸ ਕਰਕੇ ਬਰੀਵਾਲਾ ਦੇ ਵਿੱਚ ਬਹੁਤ ਜ਼ਿਆਦਾ ਇੱਕ ਤਰ੍ਹਾਂ ਇੱਕ ਚੱਲ ਰਿਹਾ ਸਿਸਟਮ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਵੀ ਪੰਜਾਬ ਪੁਲਿਸ ਆ ਜਿਹੜੀ, ਸੰਬੰਧਿਤ ਮਹਿਕਮਾ ਥਾਣਾ ਜਾਂ ਉਹ ਇਹਨਾਂ ਦੇ ਖਿਲਾਫ ਕਦੋਂ ਐਕਸ਼ਨ ਕਰਕੇ ਲੋਕਾਂ ਦੇ ਸਾਹਮਣੇ ਕੀ ਕਾਰਵਾਈ ਲਿਆਉਂਦਾ ਮੀਡੀਆ ਰਾਹੀਂ ਵੀ ਅਸੀਂ ਆਹ ਐਕਸ਼ਨ ਕੀਤਾ ਪਿਆ। ਧੰਨਵਾਦ, ਸਤਿ ਸ਼੍ਰੀ ਅਕਾਲ।
ਦੇਖੋ ਜੀ, ਰੇਹੜੀ ਦੇ ਵਿੱਚ 25 ਗੱਟੇ ਕਣਕ ਦੇ। ਓ ਘੇਰੋ ਓਏ, ਓ ਰੋਕ, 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 ਰੋਕੋ। ਆ ਦੇਖੋ ਜੀ ਹਾਲ ਕੀ ਆ। ਓ ਰੋਕ, ਓ ਰੋਕੋ ਓਏ, ਰੋਕੋ ਭੈਣ।